ਇੱਥੇ ਦੇ ਸਾਰੇ ਇਲਾਕਾ ਵਾਸੀਆਂ ਨੂੰ ਜੈ ਗੁਰਦੇਵ, ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਦੂਸਰਾ ਕ੍ਰਿਕਟ ਟੂਰਨਾਮੈਂਟ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਮ ਦੇ ਉੱਪਰ ਜਿਹੜਾ ਕਰਵਾਇਆ ਜਾ ਰਿਹਾ, ਤੇ ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਵੀਰ ਇੱਥੇ ਦੇ ਹਲਕੇ ਦੇ ਐਮਐਲਏ ਸਾਹਿਬ, ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸੋ ਹੋਰ ਵੀ ਗੱਲ ਇਹ ਆ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਮ ਤੇ, ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ, ਸਾਰੇ ਰਹਿਬਰਾਂ ਦੇ ਨਾਂ ਤੇ ਹਰ ਇੱਕ ਇਨਸਾਨ ਆਪਣੇ ਆਪਣੇ ਧਰਮਾਂ ਦਾ ਜੋ ਵੀ ਸਮਾਗਮ ਹੁੰਦੇ ਆ, ਪ੍ਰੋਗਰਾਮ ਲਿਖੇ ਆ, ਇਹ ਪੰਜਾਬ ਦੀ ਧਰਤੀ ਵਿੱਚ ਇਹ ਹੁੰਦੇ ਆ। ਸੋ ਹੋਣੇ ਵੀ ਚਾਹੀਦੇ ਆ, ਕਿਉਂਕਿ ਜਿਹੜੇ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਆਪਣੇ ਰਹਿਬਰਾਂ ਬਾਰੇ, ਆਪਣੇ ਗੁਰੂਆਂ ਬਾਰੇ, ਸਾਰਿਆਂ ਦੇ ਇਤਿਹਾਸ ਜਿਹੜਾ ਆ, ਉਹ ਪਤਾ ਹੋਣਾ ਚਾਹੀਦਾ। ਸਭ ਤੋਂ ਵੱਡੀ ਜਿਹੜੀ ਜਾਤ ਪਾਤ ਦੀ ਗੱਲ ਆ, ਜੋ ਗੁਰੂ ਰਵਿਦਾਸ ਮਹਾਰਾਜ ਨੇ ਵੀ ਬੇਗਮਪੁਰੇ ਦੀ ਗੱਲ ਕੀਤੀ, ਜਿੱਥੇ ਕੋਈ ਊਚ ਨੀਚ ਕੁਛ ਨਾ ਹੋਵੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਵੀ ਉਹੀ ਬਣਾਇਆ ਜਿਸ ਵਿੱਚ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਹੈ। ਹਰ ਇੱਕ ਇਨਸਾਨ ਅੱਜ ਪੰਜਾਬ ਦੀ ਧਰਤੀ ਵਿੱਚ ਆਪਾਂ ਦੇਖ ਸਕਦੇ ਹਾਂ, ਛਬੀਲਾਂ ਲੱਗਦੀਆਂ, ਲੰਗਰ ਲੱਗਦੇ ਆ, ਜੋ ਗੁਰੂ ਨਾਨਕ ਮਹਾਰਾਜ ਨੇ ਗੁਰੂ ਰਵਿਦਾਸ ਮਹਾਰਾਜ ਤੋਂ ਜਿਹੜਾ ਸੱਚਾ ਸੌਦਾ ਕੀਤਾ, ਲੋਕਾਂ ਨੇ ਧਰਤੀ ਤੋਂ ਅਜੇ ਤੱਕ ਵੀ ਜਿਹੜਾ ਇਹ ਪਰੰਪਰਾ ਸਾਰੇ ਭਾਰਤ ਵਿੱਚ, ਪੰਜਾਬ 'ਚ ਤਾਂ ਸਪੈਸ਼ਲ ਕਹਿ ਸਕਦੇ ਹਾਂ, ਬੜੀ ਵੱਡੇ ਪੱਧਰ ਚੱਲਦੀ ਹੈ। ਸੋ ਅੱਜ ਜਿਹੜੀ ਪੰਜਾਬ ਸਰਕਾਰ ਨੇ ਵੀ ਜਿਹੜੀ ਪਹਿਲ ਕੀਤੀ ਆ ਵੀ ਨਸ਼ੇ ਦੇ ਉੱਪਰ ਸ਼ਿਕੰਜਾ ਜਿਹੜਾ ਕੱਸਿਆ, ਇਹ ਬਹੁਤ ਵੱਡਾ ਉਪਰਾਲਾ। ਕਿਉਂਕਿ ਪਹਿਲਾਂ ਵੀ ਹੁੰਦਾ ਜ਼ਰੂਰ ਸੀ, ਪਰ ਕਾਰਵਾਈ ਜਿਹੜੀ ਕਾਗਜ਼ਾਂ ਵਿੱਚ ਰਹਿ ਜਾਂਦੀ ਸੀ। ਪਰ ਹੁਣ ਤਾਂ ਜਿਹੜੇ ਨਸ਼ਾ ਤਸਕਰ ਆ, ਵੱਡੇ ਵੱਡੇ ਸਮਗਲਰ ਆ, ਉਹ ਹੁਣ ਬਾਹਰ ਨਿਕਲਣ ਤੋਂ ਡਰਦੇ ਆ। ਇਹ ਹੋਣਾ ਵੀ ਚਾਹੀਦਾ ਉਹਨਾਂ ਦੇ ਉੱਪਰ। ਹਰ ਇੱਕ ਜਿਹੜੇ ਦੋ ਦੋ ਪਰਚੇ, ਤਿੰਨ ਤਿੰਨ ਪਰਚੇ, ਉਹਨਾਂ ਦੇ ਡੋਪ ਟੈਸਟ ਹੁੰਦੇ ਆ। ਪੰਜਾਬ ਦੇ ਵਿੱਚ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਸਾਰਿਆਂ ਦੇ ਡੋਪ ਟੈਸਟ ਹੋਣੇ ਚਾਹੀਦਾ, ਤਾਂ ਜੋ ਇੱਕ ਲਿਸਟ ਬਣ ਸਕੇ ਵੀ ਕਿਹੜਾ ਬੰਦਾ ਨਸ਼ਾ ਕਰਦਾ, ਕਿਹੜਾ ਨਹੀਂ। ਕਿਉਂਕਿ ਜਿਹੜੇ ਵੱਡੇ, ਜਿਹਨਾਂ ਦੀ ਜਾਣ ਪਛਾਣ ਹੁੰਦੀ, ਉਹ ਬਚ ਜਾਂਦੇ, ਜਿਹੜੇ ਗਰੀਬ ਲੋਕ ਹੁੰਦੇ ਆ, ਉਹ ਸਾਡੇ ਨਸ਼ੇ ਦੇ ਵਿੱਚ ਫਸ ਕੇ ਵੀ ਪਰਚੇ ਹੋ ਜਾਂਦੇ ਆ। ਸੋ ਸਰਕਾਰ ਦਾ ਵੀ ਉਪਰਾਲਾ ਵੀ ਸਾਰੇ ਬਰੋਬਰ ਰੱਖਣਾ, ਵੀ ਜਿਹੜੇ ਬੰਦੇ ਵੀ ਜਿਹੜੇ ਬੈਕ ਤੇ ਹੈਗੇ, ਉਹਨਾਂ ਨੂੰ ਅੱਗੇ ਹੋਣਾ ਚਾਹੀਦਾ। ਸੋ ਐਮਐਲਏ ਸਾਹਿਬ, ਅਸੀਂ ਵੀ ਆਪਣੇ ਪਿੰਡ ਤਲਣ ਸਾਹਿਬ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਮ ਤੇ ਜਿਹੜਾ ਏਕ ਸ਼ਾਮ ਬਾਬਾ ਸਾਹਿਬ ਦੇ ਨਾਮ ਕਰਾਇਆ ਸੀ, ਜਿਸ ਵਿੱਚ ਬੜੇ ਲੋਕਾਂ ਨੇ, ਗਰੀਬਾਂ ਨੇ ਸਾਨੂੰ 1000 ਤੋਂ ਉੱਪਰ ਐਪਲੀਕੇਸ਼ਨ ਦਿੱਤੀ ਸੀ ਵੀ ਜਿਹੜੇ ਸਿਲਾਈ ਮਸ਼ੀਨਾਂ ਦੀ, ਪਰ ਅਸੀਂ ਜਿੰਨਾ ਹੋ ਸਕਿਆ 250 ਤੋਂ ਉੱਪਰ ਸਿਲਾਈ ਮਸ਼ੀਨਾਂ ਉਹਨਾਂ ਨੂੰ ਵੰਡੀਆਂ ਜਿਨ੍ਹਾਂ ਨੂੰ ਲੋੜਵੰਦ ਪਰਿਵਾਰ ਸੀ। ਤੇ ਜੋ ਬਜ਼ੁਰਗ ਜਿਨ੍ਹਾਂ ਨੂੰ ਸੁਣਦਾ ਨਹੀਂ ਸੀ, ਉਹਨਾਂ ਨੂੰ 200-250 ਕੰਨਾਂ ਦੀਆਂ ਮਸ਼ੀਨਾਂ ਵੰਡੀਆਂ, ਉਹਨਾਂ ਨੂੰ ਦਿੱਤੀਆਂ। ਤੇ ਜਿਹੜੇ ਵਿਚਾਰੇ ਚੱਲ ਨਹੀਂ ਸਕਦੇ ਸੀ, ਉਹਨਾਂ ਨੂੰ 85 ਜਿਹੜੀਆਂ ਟਰਾਈਸਾਈਕਲ ਆ, ਉਹ ਦਿੱਤੇ ਗਏ। ਕਈਆਂ ਦੇ ਫੋਨ ਆਏ ਵੀ ਸਕੂਲ ਦੂਰ ਹੋਣ ਕਰਕੇ ਸਾਨੂੰ ਨਾ ਜਾਣਾ ਪੈਣਾ ਔਖਾ ਆ, ਜੋ ਕੁੜੀਆਂ ਜਿਹੜੀਆਂ ਸੀਗੀਆਂ, ਉਹਨਾਂ ਦੀ ਐਪਲੀਕੇਸ਼ਨ, ਉਹਨਾਂ ਨੂੰ ਸਾਈਕਲ ਜਿਹੜੇ ਆ ਉਹ ਦਿੱਤੇ ਗਏ। ਸੋ ਬਾਬਾ ਸਾਹਿਬ ਅੰਬੇਦਕਰ ਜੀ ਦਾ ਇੱਕ ਨਵਾਂ ਸਰੂਪ ਜਿਹੜਾ ਅਸੀਂ ਆਪਣੀ ਗੁਰੂ ਰਵਿਦਾਸ ਟੈਕਨੋ ਬਣਾਇਆ ਸੀ, ਜੋ 3000 ਤੋਂ ਉੱਪਰ ਸਰੂਪ ਜਿਹੜੇ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਵੀ ਆਪਾਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਮ ਤੇ ਜਿਹੜਾ IAS, IPS, judicial ਦੇ ਕੋਰਸ ਵਾਸਤੇ ਫ੍ਰੀ ਕੋਚਿੰਗ ਬਣਾਵਾਂਗੇ, ਕਿਉਂਕਿ ਤੁਹਾਡੇ ਧੰਨ ਧੰਨ ਸ਼੍ਰੀ ਬਾਬਾ ਨਿਹਾਲ ਸਿੰਘ ਦਾ ਬਹੁਤ ਵੱਡਾ ਗੁਰੂ ਘਰ ਹੈ। ਸੋ ਉੱਥੇ ਦੀ ਗੱਲ ਉਪਰਾਲਾ ਕਰਾਂਗੇ। ਸੋ ਹੋਰ ਵੀ ਜਿਹੜੀਆਂ ਸਕੀਮਾਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਂ ਤੇ, ਗੁਰੂ ਰਵਿਦਾਸ ਮਹਾਰਾਜ ਨਾਂ ਤੇ, ਇਹਨੂੰ ਚਲਾਵਾਂਗੇ। ਮੈਂ ਸਾਰਿਆਂ ਨੂੰ ਕਹਿੰਦਾ ਵੀ ਆਪਾਂ ਆਪਣਾ ਜੋ ਵੀ ਪ੍ਰਧਾਨਗੀਆਂ ਮਿਲਦੀਆਂ, ਉਹਨਾਂ ਨੂੰ ਇੱਕ ਪਾਸੇ ਰੱਖ ਕੇ ਜਦੋਂ ਕਿਤੇ ਸਮਾਜ ਦੀ ਗੱਲ ਹੁੰਦੀ ਹੈ ਨਾ, ਤੇ ਆਪਣੇ ਝੰਡੇ ਥੱਲੇ ਆਪਣੇ ਹਰ ਇੱਕ ਸਮਾਜ ਕਰਕੇ, ਇਕੱਲਾ ਆਪਾਂ ਇੱਕ ਸਮਾਜ ਨੂੰ ਦੇਖਣਾ ਵੀ ਆਪਾਂ ਰਵਿਦਾਸੀ ਸਮਾਜ ਦਾ ਵੀ ਕੰਮ ਕਰਨਾ, ਕਈ ਹੋਰ ਲੋਕ ਵੀ ਹੁੰਦੇ ਆ ਜਿਹੜੇ ਤੁਹਾਡੇ ਤੇ ਆਸ ਕਰਕੇ ਬੈਠੇ ਹੁੰਦੇ ਆ। ਸੋ ਆਪਾਂ ਹਰ ਇੱਕ ਸਮਾਜ ਨੂੰ ਇਕੱਠਾ ਕਰਕੇ ਨਾਲ ਚੱਲਣਾ। ਸੋ ਇਹੀ ਸਾਡੇ ਰਹਿਬਰਾਂ ਨੇ ਸਿਖਾਇਆ, ਇਹੀ ਸਾਡੇ ਗੁਰੂ ਨੇ ਕਿਹਾ ਵੀ ਉਹ ਸੁਪਨਾ ਪੂਰਾ ਹੋਣਾ ਜਿੱਥੇ ਕਿ ਕੋਈ ਜਾਤ ਪਾਤ ਨਾ ਪੁੱਛੇ, ਸਾਰੇ ਇੱਕ ਸਮਾਨ ਰਵੇ। ਸੋ ਇਹ ਅੱਜ ਖੇਡਾਂ ਦੇਖ ਲਓ ਤੁਸੀਂ, ਜਦੋਂ ਖੇਡਾਂ ਦੇ ਵਿੱਚ ਕਿਸੇ ਪਲੇਅਰ ਨੂੰ ਨਹੀਂ ਪੁੱਛਿਆ ਜਾਂਦਾ ਵੀ ਤੂੰ ਕਿਹੜੀ ਜਾਤ ਦਾ, ਸਾਰੇ ਕਹਿੰਦੇ ਯਾਰ ਪਲੇਅਰ ਹੈ। ਤੇ ਜਦੋਂ ਖੂਨ ਦੀ ਲੋੜ ਪੈਂਦੀ ਆ ਤੇ ਉਦੋਂ ਵੀ ਨਹੀਂ ਪੁੱਛਿਆ ਜਾਂਦਾ ਵੀ ਇਹ ਜਿਹੜਾ ਖੂਨ ਹੈ, ਲਾਲ ਖੂਨ ਹੈ, ਵੀ ਕਿਹੜੀ ਜਾਤੀ ਦਾ, ਫਿਰ ਕਹਿੰਦੇ ਚੜਾ ਦੇ, ਜਿਹੜਾ ਮਰਜ਼ੀ ਹੋਵੇ। ਸੋ ਇਹ ਚੀਜ਼ਾਂ ਨੂੰ ਆਪਾਂ ਦੇਖਦੇ ਮੱਦੇਨਜ਼ਰ ਆਪਣੇ ਪ੍ਰਚਾਰਕਾਂ ਨਾਲ ਜਾਂ ਸਾਡੇ ਜਿਹੜੇ ਪ੍ਰਚਾਰਕ ਆ, ਉਹਨਾਂ ਨੂੰ ਵੀ ਕਿਤੇ ਵੱਡੀ ਮੀਟਿੰਗ ਕਰਾਂਗੇ ਵੀ ਜਦੋਂ ਤੁਸੀਂ ਕਹਿੰਦੇ ਵੀ ਅਸੀਂ ਫਲਾਣੇ ਗੋਤ ਨਾਲ ਆ ਕੇ ਜਾਤੀ ਦਾ ਬੰਦਾ ਜਾਂ ਇਨਸਾਨੀਅਤ ਨੂੰ ਅੱਗੇ ਲੈ ਕੇ ਆਉਣਾ, ਜੋ ਸਾਡੇ ਰਹਿਬਰਾਂ ਸਿਖਾਇਆ। ਮੈਂ ਬਾਬਾ ਜੀ ਦਾ, ਗੁਰਮੁਖ ਜੀ ਦਾ, ਇਹਨਾਂ ਦੀ ਸਮੁੱਚੀ ਟੀਮ ਦਾ, ਇੱਥੇ ਦੇ ਸਰਪੰਚ ਸਾਹਿਬ ਦਾ, ਪੂਰੀ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਸੱਦ ਕੇ ਜਿਹੜਾ ਮਾਣ ਸਨਮਾਨ ਦਿੱਤਾ। ਤੇ ਮੈਂ ਆਪਣੇ ਵੀਰ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ। ਉਹ ਇਹਨਾਂ ਨੇ ਵੀ ਕਿਹਾ ਵੀ 5 ਲੱਖ ਆਪਾਂ ਜਿਹੜਾ ਆਪਣੇ ਕੋਲ ਦੇਵਾਂਗੇ, ਵੀ ਹਲੇ ਤਾਂ ਸਰਕਾਰ ਜਿਹੜਾ ਮਤਾ ਪਾ ਕੇ ਦਿੰਦੇ, ਲੇਟ ਹੋ ਜਾਂਦਾ ਕਈ ਵੇਲੇ ਕਾਗਜ਼ੀ ਕੰਮ। ਸੋ ਇਦਾਂ ਦੇ ਐਮਐਲਏ ਸਾਹਿਬ ਹੋਣੇ ਚਾਹੀਦੇ ਆ ਵੀ ਜਿਹੜੇ ਆਪਣੇ ਪਿੰਡਾਂ ਵਿੱਚ, ਆਪਣੇ ਹਲਕੇ ਦੇ ਵਿੱਚ ਹਰ ਇੱਕ ਨਾਲ ਪਿਆਰ ਕਰਦੇ ਆ ਤੇ ਆਪਣੇ ਫੰਡ ਦੇ ਵਿੱਚੋਂ ਪੈਸੇ ਦਿੰਦੇ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸੋ ਜਿੰਨੇ ਸਾਥੀ ਪਹੁੰਚੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।